ਮੈਂ ਤੇ ਕਹਿਣਾ ਚਾਹੁੰਦਾ ਵੀ ਜੋ ਮਰਜ਼ੀ ਕਰਦਾ, ਬਿਕਰਮਜੀਤ ਸਿੰਘ ਮਜੀਠੀਆ ਨਿਧੜਕ ਜਰਨੈਲ ਹੈ, ਨਾ ਉਹ ਡਰਿਆ ਨਾ ਡਰੇਗਾ, ਨਾ ਝੁਕਿਆ ਨਾ ਝੁਕੇ।
ਤੇ ਪੱਗ ਬੰਨ੍ਹਣ ਦੀ ਤਿਆਰੀ ਸੀ ਤੇ ਉਸੇ ਵੇਲੇ ਪੁਲਿਸ ਆ ਗਈ ਤੇ ਉਹਨਾਂ ਨੇ ਨਜ਼ਰਬੰਦ ਕਰ ਲਿਆ। ਨਜ਼ਰਬੰਦ ਕਰਨ ਦਾ ਕਾਰਨ ਕੋਈ ਨਹੀਂ ਹੈ। ਪੁਲਿਸ ਨਜ਼ਰਬੰਦ ਨਹੀਂ ਕਰ ਸਕਦੀ, ਇਹ ਸਿਰਫ ਪੁਲਿਸ ਦੀ ਧੱਕੇਸ਼ਾਹੀ ਹੈ। ਕੋਈ ਇਦਾਂ ਦਾ ਕਾਨੂੰਨ ਨਹੀਂ ਜਿਹੜਾ ਬਗੈਰ ਕਿਸੇ ਧਾਰਾ ਲਾਇਆਂ ਕਿਸੇ ਬੰਦੇ ਨੂੰ ਡਿਟੇਨ ਕਰ ਲਿਆ ਜਾਏ, ਉਹਨੂੰ ਨਜ਼ਰਬੰਦ ਕਰ ਲਿਆ ਜਾਏ। ਕੋਈ ਦੁਨੀਆ ਦਾ ਕਾਨੂੰਨ ਇਦਾਂ ਦਾ ਹਿੰਦੁਸਤਾਨ ਦਾ ਨਹੀਂ ਹੈ। ਪਰ ਮੈਂ ਦੱਸ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਲੋਕ ਨਫ਼ਰਤ ਨਹੀਂ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਪੂਲੈਰਿਟੀ ਹੋਰ ਵਧੀ ਹੈ। ਅੱਜ ਜਿਹੜਾ ਸਾਡਾ ਵੋਟ ਬੈਂਕ ਹੈ ਉਹ ਵਧਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਏਗਾ।
ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਅੱਜ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਹਦਾਇਤਾਂ ਮਗਰੋਂ ਨਜ਼ਰਬੰਦ ਕੀਤਾ ਗਿਆ ਘਰਾਂ ਦੇ ਵਿੱਚ। ਕਿਰਪਾਲ ਸਿੰਘ ਗੇਰਾ ਤੇ ਲਖਵਿੰਦਰ ਸਿੰਘ ਟਿੰਮੀ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਪੰਜਾਬ ਪੁਲਿਸ ਵੱਲੋਂ ਸਵੇਰੇ ਤੜਕਸਾਰ 5 ਵਜੇ ਹੀ ਜਿਹੜੀ ਪੁਲਿਸ ਸਾਡੇ ਘਰਾਂ ਵਿੱਚ ਆਉਂਦੀ ਹੈ, ਉਹਨਾਂ ਵੱਲੋਂ ਸਾਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਜਾਂਦਾ ਹੈ। ਨਜ਼ਰਬੰਦ ਕਰਨ ਦਾ ਕਾਰਨ ਹੈ ਕਿ ਅੱਜ ਬਿਕਰਮਜੀਤ ਸਿੰਘ ਮਜੀਠੀਆ ਦਾ ਚੰਡੀਗੜ੍ਹ ਵਿਖੇ ਪੇਸ਼ੀ ਸੀ 11 ਵਜੇ, ਜਿਸ ਕਾਰਨ ਉਹਨਾਂ ਨੂੰ ਜਿਹੜਾ ਹੈ ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ। ਪਰ ਲਖਵਿੰਦਰ ਸਿੰਘ ਟਿੰਮੀ ਤੇ ਕਿਰਪਾਲ ਸਿੰਘ ਗੇਰਾ ਦੀ ਅਗਵਾਈ ਹੇਠ ਅੱਜ ਉਹਨਾਂ ਦਾ ਫਿਰ ਚੰਡੀਗੜ੍ਹ ਨੂੰ ਇੱਕ ਵਾਰੀ ਉਹਨਾਂ ਨੇ ਰੁਖ ਕੀਤਾ ਹੈ ਤੇ ਚੰਡੀਗੜ੍ਹ ਨੂੰ ਰਵਾਨਾ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਬਿਕਰਮਜੀਤ ਮਜੀਠੀਆ ਦੇ ਹੱਕ ਦੇ ਵਿੱਚ ਅਕਾਲੀ ਦਲ ਜਿਹੜਾ ਹੈ ਹਰ ਵੇਲੇ ਤਤਪਰ ਤਿਆਰ ਹੈਗਾ ਹੈ।
ਦਲ ਨੇ ਪਹੁੰਚਣਾ ਆ ਪੇਸ਼ੀ ਤੇ, ਤਾਂ ਅਸੀਂ ਵੀ 1 ਵਜੇ ਪੂਰੇ ਪਹੁੰਚ ਜਾਣਾ ਸਾਰਿਆਂ ਨੇ।
ਚੰਡੀਗੜ੍ਹ ਜਾ ਕੇ ਦਮ ਲਾਵਾਂਗੇ, ਜਿੰਨੀਆਂ ਮਰਜ਼ੀ ਰੋਕਾਂ ਹੋਣ।
ਜਿੰਨੀਆਂ ਮਰਜ਼ੀ ਰੋਕਾਂ, ਪਿੰਡਾਂ ਚੋਂ ਕੱਢਾਂਗੇ, ਜਿੱਧਰੋਂ ਮਰਜ਼ੀ ਜਾਵਾਂਗੇ, ਚੰਡੀਗੜ੍ਹ ਪਹੁੰਚ ਕੇ ਦਮ ਲਵਾਂਗੇ। ਅੱਜ ਸਵੇਰੇ ਤੜਕਸਾਰ ਅਜੇ ਇਸ਼ਨਾਨ ਕਰਕੇ ਤੇ ਪੱਗ ਬੰਨ੍ਹਣ ਦੀ ਤਿਆਰੀ ਸੀ ਤੇ ਉਸੇ ਵੇਲੇ ਪੁਲਿਸ ਆ ਗਈ ਤੇ ਉਹਨਾਂ ਨੇ ਨਜ਼ਰਬੰਦ ਕਰ ਲਿਆ। ਨਜ਼ਰਬੰਦ ਕਰਨ ਦਾ ਕਾਰਨ ਕੋਈ ਨਹੀਂ ਹੈ। ਪੁਲਿਸ ਨਜ਼ਰਬੰਦ ਨਹੀਂ ਕਰ ਸਕਦੀ, ਇਹ ਸਿਰਫ ਪੁਲਿਸ ਦੀ ਧੱਕੇਸ਼ਾਹੀ ਹੈ। ਕੋਈ ਇਦਾਂ ਦਾ ਕਾਨੂੰਨ ਨਹੀਂ ਜਿਹੜਾ ਬਗੈਰ ਕਿਸੇ ਧਾਰਾ ਲਾਇਆਂ ਕਿਸੇ ਬੰਦੇ ਨੂੰ ਡਿਟੇਨ ਕਰ ਲਿਆ ਜਾਏ, ਉਹਨੂੰ ਨਜ਼ਰਬੰਦ ਕਰ ਲਿਆ ਜਾਏ। ਕੋਈ ਦੁਨੀਆ ਦਾ ਕਾਨੂੰਨ ਇਦਾਂ ਦਾ ਹਿੰਦੁਸਤਾਨ ਦਾ ਨਹੀਂ ਹੈ। ਪਰ ਕਿਉਂਕਿ ਸਾਡੇ ਮਾਝੇ ਦੇ ਨਿਧੜਕ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹੜਾ ਆਏ ਦਿਨ ਤਕਰੀਬਨ ਇਹਨਾਂ ਦੀਆਂ ਨਾਕਾਮੀਆਂ ਜਿਹੜੀਆਂ ਸੀ ਪੰਜਾਬ ਗਵਰਨਮੈਂਟ ਦੀਆਂ, ਉਹ ਲੋਕਾਂ 'ਚ ਲਿਆ ਰਹੇ ਸੀ ਤੇ ਇਹਨਾਂ ਨੂੰ ਇਸ ਗੱਲ ਦਾ ਵੀ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਹੁਣ ਬੀਜੇਪੀ ਨਾਲ ਸਮਝੌਤਾ ਕਰਕੇ ਸਰਕਾਰ ਬਣਾ ਲੈਣੀ ਹੈ 27 ਦੇ ਵਿੱਚ। ਬਸ ਇਸ ਗੱਲ ਤੋਂ ਡਰਦਿਆਂ ਇਹਨਾਂ ਨੇ ਕਿਹਾ ਵੀ ਇਹਨਾਂ ਦੇ ਉੱਤੇ ਇਦਾਂ ਦੀਆਂ ਤੋਹਮਤਾਂ ਲਾਤੀਆਂ ਜਾਣ ਤਾਂ ਜੋ ਲੋਕ ਜਿਹੜੇ ਇਹਨਾਂ ਤੋਂ ਨਫ਼ਰਤ ਕਰਨ ਲੱਗ ਪੈਣ। ਪਰ ਮੈਂ ਦੱਸ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਲੋਕ ਨਫ਼ਰਤ ਨਹੀਂ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਪੂਲੈਰਿਟੀ ਹੋਰ ਵਧੀ ਹੈ। ਅੱਜ ਜਿਹੜਾ ਸਾਡਾ ਵੋਟ ਬੈਂਕ ਹੈ ਉਹ ਵਧਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਏਗਾ। ਬਾਕੀ ਆ ਜਿਹੜੀਆਂ ਇਦਾਂ ਦੇ ਧੱਕੇ ਤਾਂ ਕਈ ਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਹੋਏ ਹੈ ਤੇ ਜਿਹੜੇ ਵਰਕਰ ਕਦੀ ਭੱਜੇ ਨਹੀਂ, ਕਦੀ ਨੱਠੇ ਨਹੀਂ, ਸਦਾ ਹੀ ਆਪਣੀਆਂ ਜੋ ਜੋ ਹੁਕਮ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੋਏਗਾ, ਉੱਤੇ ਪਹਿਰਾ ਦੇਵਾਂਗੇ। ਜਿੰਨੀਆਂ ਮਰਜ਼ੀ ਸਾਨੂੰ ਤੁਸੀਂ ਨਜ਼ਰਬੰਦ ਕਰ ਲਓ, ਸਾਨੂੰ ਜੇਲ੍ਹਾਂ 'ਚ ਧੱਕ ਦਿਓ, ਤੁਹਾਡਾ ਆਉਣ ਵਾਲਾ ਸਮਾਂ ਜਿਹੜਾ ਉੱਤੇ ਕਾਂਟਾ ਵੱਜ ਗਿਆ। ਤੇ ਅਸੀਂ ਹੁਣ ਜਾ ਰਹੇ ਹਾਂ। ਇਹਨਾਂ ਨੇ ਕਿਹਾ 9 ਵਜੇ ਛੱਡਤਾ ਸਾਨੂੰ, 9:15 ਵਜੇ, ਵੀ ਹੁਣ ਕਿਹੜਾ ਵੀ ਇਹਨਾਂ ਨੇ ਚੱਲ ਜਾਣਾ, ਪਰ ਅਸੀਂ ਹੁਣ ਵੀ ਪਹੁੰਚ ਜਾਣਾ। ਅਸੀਂ ਹੁਣ ਵੀ ਪਹੁੰਚ ਕੇ ਉੱਥੇ ਜਾ ਕੇ ਹਾਅ ਦਾ ਨਾਅਰਾ ਮਾਰਨਾ ਹੈ ਸਰਦਾਰ ਕਿਰਪਾਲ ਸਿੰਘ ਗੇਰੇ ਦੀ ਅਗਵਾਈ ਹੇਠ, ਜਿਹੜੇ ਕਿ ਬਹੁਤ ਹੀ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੈ, ਪਿਛਲੇ 30, 35, 40 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰ ਰਹੇ ਆ ਤੇ ਉਹਨਾਂ ਦੀ ਸੇਧ ਦੇ ਉੱਤੇ ਹੀ ਅਸੀਂ, ਉਹਨਾਂ ਦੇ ਨਕਸ਼ੇ ਕਦਮਾਂ ਦੇ ਉੱਤੇ ਅਸੀਂ ਚੱਲ ਕੇ ਅਗਾਂਹ ਵਧਣਾ ਹੈ ਤੇ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਬਿਕਰਮਜੀਤ ਸਿੰਘ ਮਜੀਠੀਆ ਸਾਡੇ ਨਿਧੜਕ ਜਰਨੈਲ ਮਾਝੇ ਦੇ, ਜਿਨ੍ਹਾਂ ਨੂੰ ਪੁਲਿਸ ਨੇ, ਪੰਜਾਬ ਸਰਕਾਰ ਨੇ, ਵਿਜੀਲੈਂਸ ਨੇ ਇੱਕ ਬਿਨਾਂ ਵਜ੍ਹਾ, ਬਿਨਾਂ ਕਿਸੇ ਕਾਰਨ ਗ੍ਰਿਫਤਾਰ ਕੀਤਾ ਉਹਨੂੰ ਪਿਛਲੇ ਦਿਨਾਂ 'ਚ। ਉਹਨਾਂ ਦੀ ਅੱਜ ਮੋਹਾਲੀ ਵਿਖੇ ਤਰੀਕ ਸੀਗੀ। ਹਾਈ ਕਮਾਂਡ ਦਾ ਫੈਸਲਾ ਸੀ ਵੀ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਵਰਕਰ ਉਸੇ ਮੋਹਾਲੀ ਪਹੁੰਚਣ। ਉਹਦੇ ਸਿੱਟੇ ਵਜੋਂ ਅਸੀਂ ਤਿਆਰ ਹੋ ਰਹੇ ਸੀ। 5 ਵਜੇ ਸਾਨੂੰ ਪੁਲਿਸ ਨੇ ਆ ਕੇ ਸਾਡੇ ਇੱਥੇ ਗੇਰੇ ਵਿਖੇ ਹਾਜੀਪੁਰ ਲਖਵਿੰਦਰ ਸਿੰਘ ਟਿੰਮੀ, ਸਾਡੇ ਗ੍ਰਹਿ ਵਿਖੇ ਆ ਕੇ ਕਿਰਪਾਲ ਸਿੰਘ ਗੇਰਾ, ਉਹਨਾਂ ਨੂੰ ਨਜ਼ਰਬੰਦ ਕੀਤਾ, ਜੋ ਕਿ ਬਹੁਤ ਇੱਕ ਲੋਕਤੰਤਰ ਦਾ ਘਾਣ ਹੈ ਇਹ। ਜਿਹੜਾ ਕੇਸ ਪਾਇਆ ਗਿਆ, ਬਿਕਰਮਜੀਤ ਸਿੰਘ ਮਜੀਠੀਆ ਸਰਕਾਰ ਦੀਆਂ ਨਾਕਾਮੀਆਂ ਨੂੰ ਤੇ ਆਪਣੇ ਸਰਕਾਰ ਦੀਆਂ ਉਪਲਬਧੀਆਂ, ਜੋ ਵਿਕਾਸ ਕਾਰਜ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਸੀ, ਲੋਕਾਂ 'ਚ ਉਜਾਗਰ ਕਰ ਰਹੇ ਨੇ। ਮੈਂ ਤੇ ਕਹਿਣਾ ਚਾਹੁੰਦਾ ਵੀ ਜੋ ਮਰਜ਼ੀ ਕਰ ਲੈਣ, ਬਿਕਰਮਜੀਤ ਸਿੰਘ ਮਜੀਠੀਆ ਨਿਧੜਕ ਜਰਨੈਲ ਹੈ, ਨਾ ਉਹ ਡਰਿਆ ਨਾ ਡਰੇਗਾ, ਨਾ ਝੁਕਿਆ ਨਾ ਝੁਕੇਗਾ, ਨਾ ਹੀ ਕੋਈ ਅਕਾਲੀ ਵਰਕਰ ਝੁਕਣ ਨੂੰ ਤਿਆਰ ਹੈ। ਸੋ ਇਸ ਕਰਕੇ ਉਹ ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਐਲੀਗੇਸ਼ਨ ਤੋਂ ਬਾਹਰ ਆਵੇਗਾ। ਅਸੀਂ ਪਰਮਾਤਮਾ ਅੱਗੇ ਅਰਦਾਸ ਵੀ ਕੀਤੀ ਹੈ, ਕਰਦੇ ਵੀ ਹੈ ਕਿ ਜਿਹੜਾ ਝੂਠਾ ਕੇਸ ਪਾਇਆ ਇਹ ਇੱਕ ਬਹੁਤ ਗਲਤ ਕੰਮ ਹੈ, ਲੋਕਤੰਤਰ ਦਾ ਘਾਣ ਹੈ। ਅਕਾਲੀ ਵਰਕਰ ਜਿੰਨੇ ਵੀ ਲੀਡਰ ਹੈ, ਜਿੰਨੇ ਵੀ ਪੰਜਾਬ ਦੇ ਲੋਕ ਨੇ, ਉਹ ਅੱਜ ਅਕਾਲੀ ਸਰਕਾਰ ਨੂੰ ਯਾਦ ਕਰ ਰਹੇ ਵੀ ਜੇ ਸਰਕਾਰ ਅਕਾਲੀ ਦਲ ਦੀ ਆਏਗੀ ਤੇ ਪੰਜਾਬ ਦਾ ਭਲਾ ਹੋ ਸਕਦਾ, ਨਹੀਂ ਤਾਂ ਅਦਰਵਾਈਜ਼ ਇਹਨਾਂ ਨੇ ਜੋ ਲੁੱਟ ਖਸੁੱਟ ਕੀਤੀ ਹੈ, ਜੋ ਇਹਨਾਂ ਦੇ ਮੰਤਰੀਆਂ ਦੇ ਸੈਕਸੀ ਸਕੈਂਡਲ, ਜਿਹੜੀਆਂ ਇਹਨਾਂ ਦੀਆਂ ਫੋਟੋ ਨਿਊਡ ਆ ਰਹੀਆਂ ਸਾਹਮਣੇ, ਉਹ ਵੀ ਇੱਕ ਸ਼ਰਮਨਾਕ ਕਾਰਾ ਹੈਗਾ। ਉਹਨਾਂ ਦੇ ਪਰਦਾ ਪਾਉਣ ਲਈ ਇਹਨਾਂ ਬਿਕਰਮਜੀਤ ਮਜੀਠੀਆ ਨੂੰ ਗ੍ਰਿਫਤਾਰ ਕੀਤਾ। ਅਸੀਂ ਸਾਰੇ ਡਟ ਕੇ ਜੋ ਵੀ ਪਾਰਟੀ ਦਾ ਹੁਕਮ ਤੇ ਪਹਿਰਾ ਦੇਵਾਂਗੇ।